ਪੰਜਾਬ ਦੇ 34 ਲੱਖ ਖੱਤਰੀਆਂ ਦੀ ਪ੍ਰਤੀਨਿਧਤਾ ਕਰਨ ਲਈ ਹੋਂਦ ਵਿੱਚ ਆਈ ਖੱਤਰੀ ਮਹਾਸਭਾ ਪੰਜਾਬ ਦਾ ਪਹਿਲਾ ਸੂਬਾ ਪੱਧਰੀ ਪ੍ਰਤੀਨਿਧੀ ਇਜਲਾਸ ਲੁਧਿਆਣਾ ਕਲੱਬ ਵਿੱਚ ਮਹਾਸਭਾ ਦੇ ਹਾਈ ਕਮਾਂਡ ਅਸ਼ੋਕ ਥਾਪਰ, ਕੌਮੀ ਪ੍ਰਧਾਨ ਅਮਰ ਸ਼ਹੀਦ ਸੁਖਦੇਵ ਥਾਪਰ ਮੈਮੋਰੀਅਲ ਟਰੱਸਟ ਦੀ ਅਗਵਾਈ ਅਤੇ ਪ੍ਰਦੇਸ਼ ਪ੍ਰਧਾਨ ਵਿਜੇ ਧੀਰ ਐਡਵੋਕੇਟ ਮੋਗਾ ਦੀ ਪ੍ਰਧਾਨਗੀ ਵਿੱਚ ਕਈ ਅਹਿਮ ਪ੍ਰਸਤਾਵ ਸਰਬਸੰਮਤੀ ਨਾਲ ਪਾਸ ਕਰਨ ਉਪਰੰਤ ਸੰਪੰਨ ਹੋਇਆ। ਇਸ ਇਜਲਾਸ ਵਿੱਚ ਖੱਤਰੀ ਮਹਾਸਭਾ ਪੰਜਾਬ ਨਾਲ ਸੰਬੰਧਿਤ ਸਥਾਨਕ ਅਤੇ ਜ਼ਿਲ੍ਹਾ ਇਕਾਈਆਂ ਦੇ ਕਰੀਬ 45 ਸਟੇਸ਼ਨਾਂ ਤੋਂ ਲਗਭਗ 500 ਪ੍ਰਤੀਨਿਧੀ ਸ਼ਾਮਲ ਹੋਏ। ਮੰਚ ਦਾ ਸੰਚਾਲਨ ਮਹਾਸਭਾ ਦੇ ਜਨਰਲ ਸਕੱਤਰ ਪਵਨ ਭੰਡਾਰੀ ਅਤੇ ਰਮਨ ਨਹਿਰਾ ਨੇ ਕੀਤਾ।
ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਜੈ ਸ਼੍ਰੀ ਰਾਮ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ, ਜੈ ਹਿੰਦ, ਜੈ ਭਾਰਤ। ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਇਹ ਚਾਹੂੰਗਾ ਕਿ ਪੂਰੇ ਪੰਜਾਬ ਦੇ ਵਿੱਚੋਂ ਅੱਜ ਲਗਭਗ 5-600 ਬੰਦਾ ਜਿਹੜਾ ਹੈਗਾ ਲੁਧਿਆਣਾ ਕਲੱਬ ਪਹੁੰਚਿਆ। ਖੱਤਰੀ ਸਮਾਜ ਦੇ ਲੋਕ ਇੱਥੇ ਇਕੱਠੇ ਹੋਏ ਆ। ਅਲੱਗ-ਅਲੱਗ ਸ਼ਹਿਰਾਂ ਤੋਂ ਪ੍ਰਧਾਨ, ਦਿਹਾਤੀ ਪ੍ਰਧਾਨ, ਵਾਈਸ ਪ੍ਰਧਾਨ, ਸੈਕਟਰੀ, ਸਾਰੀ ਕਮੇਟੀਆਂ ਇਕੱਠੀਆਂ ਹੋਈਆਂ। ਇਹ ਖੱਤਰੀ ਮਹਾਸਭਾ ਜਿਹੜੀ ਹੈ ਦਸੰਬਰ ਦੇ ਮਹੀਨੇ 2023 ਦੇ ਵਿੱਚ ਗਠਿਤ ਕੀਤੀ ਗਈ ਸੀ, ਕਿਉਂਕਿ ਛੋਟੀਆਂ-ਛੋਟੀਆਂ ਸਭਾਵਾਂ ਅਲੱਗ-ਅਲੱਗ ਸ਼ਹਿਰਾਂ, ਅਲੱਗ-ਅਲੱਗ ਸੂਬਿਆਂ 'ਚ ਬਣੀਆਂ ਹੋਈਆਂ ਸੀਗੀਆਂ ਤੇ ਸ਼੍ਰੀ ਅਸ਼ੋਕ ਥਾਪਰ ਤੇ ਐਡਵੋਕੇਟ ਵਿਜੇ ਧੀਰ ਜੀ ਦੀ ਰਹਿਨੁਮਾਈ ਦੇ ਅੰਡਰ ਇਹ ਮਹਾ ਸਭਾ ਦਾ ਗਠਨ ਕੀਤਾ ਗਿਆ। ਤੇ ਅੱਜ ਇਹ ਪਹਿਲੀ ਮੀਟਿੰਗ ਸਾਡੀ ਲੁਧਿਆਣੇ ਸੀਗੀ ਤੇ ਇਹਦੇ ਵਿੱਚ ਜਿਹੜੇ ਮੇਨ ਮੁੱਦੇ ਹੈ, ਇੱਕ ਤਾਂ ਜਿਹੜਾ ਮੁੱਦਾ ਹੈ ਕਿ ਖੱਤਰੀਆਂ ਦੀ ਸੁਣਵਾਈ ਕਿਤੇ ਨਹੀਂ ਹੁੰਦੀ, ਕੋਈ ਸਰਕਾਰ ਖੱਤਰੀ ਸਮਾਜ ਨੂੰ ਪੁੱਛਦੀ ਨਹੀਂ ਹੈਗੀ। ਦੂਸਰੀ ਗੱਲ ਇਹਨਾਂ ਨੇ ਇਹ ਰੱਖੀ ਹੈ ਕਿ ਜਿਹੜਾ ਖੱਤਰੀ ਸਮਾਜ ਹੈ, ਇਹਨਾਂ ਨੂੰ ਆਰਕਸ਼ਣ ਨਹੀਂ ਮਿਲਦਾ। ਤੀਸਰੀ ਗੱਲ ਹੈ ਕਿ ਸਭ ਤੋਂ ਜਿਹੜਾ ਵੱਡਾ ਟੈਕਸ ਪੇਅਰ ਹੈ ਪੰਜਾਬ ਦਾ, ਉਹ ਖੱਤਰੀ ਸਮਾਜ ਹੈ। ਸਾਰਾ ਜਿਹੜਾ ਵਪਾਰ ਹੈ ਉਹ ਖੱਤਰੀਆਂ ਕੋਲ ਹੈਗਾ, ਬਟ ਸੁਣਵਾਈ ਕੋਈ ਨਹੀਂ। ਉਸ ਤੋਂ ਬਾਅਦ ਅੱਜ ਇਹਨਾਂ ਨੇ ਜਿਹੜਾ ਮੇਨ ਮੁੱਦਾ ਰੱਖਿਆ ਹੈ, ਇਹ ਰੱਖਿਆ ਕਿ ਜਿਹੜਾ ਰੇਲਵੇ ਸਟੇਸ਼ਨ ਲੁਧਿਆਣੇ ਦਾ ਨਾਮ ਹੈ, ਉਹ ਸ਼ਹੀਦ ਸੁਖਦੇਵ ਥਾਪਰ ਜੀ ਨੂੰ ਸਮਰਪਿਤ ਹੋਵੇ, ਆਰਕਸ਼ਣ ਮਿਲੇ। ਉਸ ਤੋਂ ਬਾਅਦ ਜਿਹੜਾ ਹੈ ਕੀ ਹੈਗਾ ਨੌ ਘਰੇ ਦੇ ਵਿੱਚ ਜਿਹੜੀ ਸ਼ਹੀਦ ਸੁਖਦੇਵ ਜੀ ਦੀ ਜਨਮ ਸਥਲੀ ਹੈ, ਉਹਦਾ ਜਿਹੜਾ ਸਿੱਧਾ ਰਸਤਾ ਹੈਗਾ, ਉਹ ਸਰਕਾਰ ਨੂੰ ਕਿਹਾ। ਤੇ ਜਿਹੜਾ ਖੱਤਰੀ ਸਮਾਜ ਹੈ, ਉਹ 35 ਲੱਖ ਦੀ ਆਬਾਦੀ ਪੰਜਾਬ ਦੇ ਵਿੱਚ ਹੈ, ਇਹ ਸਾਰਿਆਂ ਨੂੰ ਇਕਜੁੱਟ ਕੀਤਾ ਜਾਊਗਾ ਔਰ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇਹਦੀ ਮੀਟਿੰਗਾਂ ਥੋੜ੍ਹੇ ਦਿਨਾਂ ਦੇ ਵਿੱਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਦਸੰਬਰ 2023 ਨੂੰ ਮੋਗਾ ਦੀ ਧਰਤੀ ਦੇ ਉੱਤੇ ਪੰਜਾਬ ਦੇ 34 ਲੱਖ ਖੱਤਰੀਆਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਪੰਜਾਬ ਦੇ ਵਿੱਚ ਖੱਤਰੀ ਸਮਾਜ ਦੀ ਪਹਿਚਾਣ, ਖੱਤਰੀ ਸਮਾਜ ਦਾ ਬੋਲਬਾਲਾ, ਖੱਤਰੀ ਸਮਾਜ ਦੀ ਧਮਕ ਬਣਾਉਣ ਦੇ ਇਰਾਦੇ ਨਾਲ ਗਠਨ ਹੋਇਆ ਔਰ ਪੰਜਾਬ ਸਰਕਾਰ ਖੱਤਰੀ ਸਮਾਜ ਦੀ ਪਹਿਚਾਣ ਕਰੇ। ਜਦੋਂ ਪੰਜਾਬ ਦੇ ਖੱਤਰੀਆਂ ਨੂੰ ਪ੍ਰਭਾਵਿਤ ਕਰਨ ਵਾਲੇ ਕਿਸੇ ਵੀ ਮੁੱਦੇ ਦੇ ਉੱਤੇ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਕੋਈ ਵੀ ਨੀਤੀ ਬਣਾਵੇ, ਕਾਨੂੰਨ ਬਣਾਵੇ, ਉਹ ਸਾਡੇ 34 ਲੱਖ ਪੰਜਾਬ ਦੇ ਖੱਤਰੀਆਂ ਦੀ ਜਿਹੜੀ ਪ੍ਰਤੀਨਿਧੀ ਸਭਾ ਹੈ, ਖੱਤਰੀ ਮਹਾਂਸਭਾ ਪੰਜਾਬ, ਉਹਨੂੰ ਭਰੋਸੇ 'ਚ ਲਾਵੇ ਤੇ ਭਰੋਸੇ 'ਚ ਲੈ ਕੇ ਉਹ ਜਿਹੜੇ ਹੈ ਕਾਨੂੰਨ ਜਾਂ ਨੀਤੀਆਂ ਬਣਾਉਣ। ਇਸ ਇਰਾਦੇ ਦੇ ਨਾਲ ਅਸੀਂ ਜਿਹੜਾ ਵਾ ਇਹ ਸਾਰੇ ਪੰਜਾਬ ਦੇ 34 ਲੱਖ ਖੱਤਰੀਆਂ ਨੂੰ ਜਿਹੜਾ ਇਕੱਠੇ ਕਰਨ ਦਾ ਇੱਕ ਮੰਚ ਤੇ ਲਿਆਉਣ ਦਾ ਬੀੜਾ ਉਠਾਇਆ। ਸੈਕੰਡ ਸਾਡਾ ਆਬਜੈਕਟ ਹੈ ਬਹੁਤ ਵਧੀਆ ਵੀ ਅਸੀਂ ਬੁਰਾਈਆਂ ਰਹਿਤ, ਸਮਾਜਿਕ ਕੁਰੀਤੀਆਂ ਰਹਿਤ, ਭ੍ਰਿਸ਼ਟਾਚਾਰ ਰਹਿਤ, ਨੈਤਿਕ ਕੀਮਤਾਂ ਕਦਰਾਂ ਦੇ ਆਧਾਰਿਤ ਸਮਾਜ ਦੀ ਸਿਰਜਣਾ ਕਰਨ ਲਈ, ਇੱਕ ਚੰਗੇੜੇ ਸਮਾਜ ਦੀ ਸਿਰਜਣਾ ਕਰਨ ਲਈ ਅਗੇਤਾ ਰੋਲ, ਮੁੱਢਲਾ ਰੋਲ ਜਿਹੜਾ ਵਾ ਖੱਤਰੀ ਸਮਾਜ ਜਿਹੜਾ ਅਦਾ ਕਰਨਾ ਚਾਹੁੰਦਾ ਔਰ ਉਹ ਦੂਸਰੇ ਸਮਾਜਾਂ ਲਈ ਇੱਕ ਚਾਨਣ ਮੁਨਾਰਾ ਬਣਨਾ ਚਾਹੁੰਦਾ ਤਾਂ ਕਿ ਦੂਸਰੇ ਸਮਾਜ ਸਾਡਾ ਅਨੁਸਰਨ ਕਰਨ ਤੇ ਅਸੀਂ ਸਾਰੇ ਰਲ ਕੇ ਸਮਾਜ ਫਿਰ ਇੱਕ ਚੰਗੇੜੇ ਸਮਾਜ ਦੀ ਰਚਨਾ ਕਰਨ। ਇਹ ਸਾਡਾ
ਅੱਜ ਜਿਹੜੀ ਬੈਠਕ ਹੋਈ ਹੈ, ਕਿੰਨੇ ਕੁ ਜਿਹੜੇ ਹੈ ਤੁਹਾਡੇ ਨਾਲ ਖੱਤਰੀ ਪਰਿਵਾਰ ਦੇ ਨਾਲ ਸੰਬੰਧਿਤ?
ਸਾਡੇ ਨਾਲ ਜੀ ਔਨ ਜਿਹੜਾ ਰਿਕਾਰਡ ਹੈਗਾ ਵਾ, ਇਸ ਵੇਲੇ 3 ਮਹੀਨੇ ਦਾ ਸਾਡਾ ਸਮਾਂ ਹੋਇਆ। ਇਸ 3 ਮਹੀਨੇ ਦੇ ਵਿੱਚ ਜੋ ਸਾਡੀ ਪ੍ਰਾਪਤੀ ਹੈ ਤੁਹਾਡੇ ਸਾਹਮਣੇ ਆ, ਲਗਭਗ ਆ ਲਿਸਟ ਬੋਲੀ ਹੈਗੀ ਹੈ, ਲਿਸਟ ਦੇ ਵਿੱਚ ਦਰਜ ਹੈ। 40 ਕੁ ਜਿਹੜੇ ਸਟੇਸ਼ਨ ਹੈ, ਛੋਟੇ ਵੱਡੇ ਕਸਬੇ ਹੈ, ਸ਼ਹਿਰ ਹੈ, ਉਹਨਾਂ ਦੇ ਵਿੱਚ ਯੂਨਿਟ ਜਿਹੜੇ ਆ ਸਾਡੇ ਬਣ ਚੁੱਕੇ ਆ। ਉਹਨਾਂ ਦੇ ਇੱਕ ਇੱਕ, ਦੋ ਦੋ, ਚਾਰ ਚਾਰ ਪ੍ਰਤੀਨਿਧੀ ਸਾਰੇ ਸ਼ਹਿਰਾਂ ਦੇ ਵਿੱਚੋਂ ਅੱਜ ਇੱਥੇ ਆ ਰਹੇ।
ਜੋੜਨ ਦਾ ਮਕਸਦ ਕੀ ਹੈ, ਕੀ ਮੰਨਦੇ ਹੋ?
ਮਕਸਦ ਇਹ ਹੈ, ਖੱਤਰੀ ਸਮਾਜ ਜਿਹੜਾ ਹੈਗਾ ਭਗਵਾਨ ਰਾਮ ਦੇ ਵੰਸ਼ਜ ਹੈ। ਦੇਸ਼ ਔਰ ਧਰਮ ਦੀ ਰੱਖਿਆ ਕਰਨਾ ਸਾਡਾ ਖੱਤਰੀ ਧਰਮ ਭਗਵਾਨ ਰਾਮ ਜੀ ਦਾ ਫਰਮਾਨ ਹੈ ਤੇ ਦੇਸ਼ ਔਰ ਧਰਮ ਦੀ ਰੱਖਿਆ ਕਰਨ ਲਈ ਸਾਡੇ ਪੰਜਾਬ ਦੇ ਖੱਤਰੀਆਂ ਨੇ ਵੀ ਬਹੁਤ ਬਲੀਦਾਨ ਦਿੱਤਾ ਹੈਗਾ ਵੈ। ਦੇ ਪੰਜਾਬ ਦੀ ਏਕਤਾ ਤੇ ਅਖੰਡਤਾ ਲਈ ਵੀ ਰੀਸੈਂਟਲੀ ਜਿਹੜਾ ਪਿਛਲੇ ਸਮਿਆਂ ਦੇ ਵਿੱਚ ਸਾਡੇ ਬਹੁਤ ਸ਼ਹੀਦ ਹੋਏ ਹੈਗੇ ਆ। ਤੇ ਸਾਡਾ ਮਤਲਬ ਹੈ ਵੀ ਸਾਨੂੰ ਸਰਕਾਰ, ਪ੍ਰਸ਼ਾਸਨ ਇਹ ਖੱਤਰੀ ਸਮਾਜ ਦੀ ਜਿਹੜੀ ਪਹਿਚਾਣ ਕਰੇ, ਉਹਨੂੰ ਸਮਝੇ ਤੇ ਉਹਦਾ ਜਿਹੜਾ ਹੈਗਾ ਆਦਰ ਮਾਣ ਕਰੇ, ਉਹਨੂੰ ਸਨਮਾਨ ਦੇਵੇ, ਉਹਦੀਆਂ ਗੱਲਾਂ ਸੁਣੇ, ਉਹਦੀਆਂ ਸਮੱਸਿਆਵਾਂ ਸੁਣਨ ਤੇ ਉਹ ਜਿਹੜਾ ਸਾਡੀਆਂ ਜਿਹੜੀਆਂ ਸਮੱਸਿਆਵਾਂ।
ਕੀ ਲੱਗਦਾ ਅਣਗੌਲਿਆ ਕੀਤਾ ਜਾ ਰਿਹਾ ਖੱਤਰੀ ਪਰਿਵਾਰ ਸਮਾਜ ਨੂੰ?
ਸਾਡੇ ਜਿਸ ਤਰ੍ਹਾਂ ਸੈਂਟਰ ਗੌਰਮੈਂਟ ਨੇ ਜਨਰਲ ਕਲਾਸਿਸ ਲਈ 10% ਦਾ ਰਿਜ਼ਰਵੇਸ਼ਨ ਕੋਟਾ ਜਿਹੜਾ ਵਾ ਨਿਸ਼ਚਿਤ ਕੀਤਾ ਸੀਗਾ, ਉਹਦੀ 10% ਕੋਟੇ ਦੀ ਅਗਰ ਕਿਸੇ ਨੇ ਯੋਗਤਾ ਹੈਗੀ ਹੈ ਲੈਣਾ, ਤਾਂ ਉਹਨੂੰ ਇੱਕ ਸਰਟੀਫਿਕੇਟ, ਯੋਗਤਾ ਸਰਟੀਫਿਕੇਟ ਬਣਾਉਣਾ ਪੈਂਦਾ। ਮੈਨੂੰ ਤਾਂ ਮੈਂ ਆਪਣੇ ਦਾਅਵੇ ਨਾਲ ਕਹਿੰਦਾ, ਕੋਈ ਉਦਾਹਰਨ ਪੇਸ਼ ਕਰਦੇ, ਪੰਜਾਬ ਦੇ ਵਿੱਚ ਜੇ 34 ਲੱਖ ਖੱਤਰੀ ਹੈ ਤੇ ਜੇ ਜਨਰਲ ਕਲਾਸਿਸ ਹੈ, ਉਸ 'ਚ ਖੱਤਰੀ ਹੈ, ਅਗਰਵਾਲ ਹੈ, ਬ੍ਰਾਹਮਣ ਹੈ, ਸਾਰੀਆਂ ਜਨਰਲ ਕਲਾਸਿਸ ਆਉਂਦੀਆਂ। ਜੇ ਪੰਜਾਬ 'ਚ ਇੱਕ ਵੀ ਕਿਸੇ ਜਨਰਲ ਕਲਾਸ ਦੇ ਵਿਅਕਤੀ ਦਾ ਇਹਦਾ ਬੈਨੀਫਿਟ ਲੈਣ ਲਈ ਕੋਈ ਸਰਟੀਫਿਕੇਟ ਵੀ ਬਣਿਆ ਹੋਵੇ ਤਾਂ ਮੈਂ ਜਿਹੜਾ ਵਾ ਹੈਗਾ ਵਾ ਆਪਣੇ ਸਰਕਾਰ ਦੇ ਅੱਗੇ ਸਿਰ ਝੁਕਾਉਣ ਨੂੰ ਤਿਆਰ ਹਾਂ। ਜਦੋਂ ਸਾਨੂੰ ਕੋਈ ਬੈਨੀਫਿਟ ਹੀ ਨਹੀਂ ਮਿਲਿਆ, ਕੋਈ ਸਾਡਾ ਸਰਟੀਫਿਕੇਟ ਹੀ ਨਹੀਂ ਬਣ ਸਕਦਾ, ਉਹਦਾ ਇੰਨਾ ਗੁੰਝਲਦਾਰ ਪ੍ਰਕਿਰਿਆ ਹੈਗੀ ਹੈ ਕਿ ਕੋਈ ਸਰਟੀਫਿਕੇਟ ਮਾਈ ਦਾ ਲਾਲ ਬਣਵਾ ਨਹੀਂ ਸਕਦਾ, ਇੱਕ ਛਲਾਵਾ ਕੀਤਾ। ਔਰ ਅਸੀਂ ਇਸ ਲਈ ਮੰਗ ਕੀਤੀ ਹੈ ਪੰਜਾਬ ਸਰਕਾਰ ਤੋਂ ਵੀ, ਸੈਂਟਰ ਗੌਰਮੈਂਟ ਤੋਂ ਵੀ, ਵੀ ਸਾਨੂੰ ਆਂਕੜੇ ਜਾਰੀ ਕਰਨ ਵੀ 10% ਦਾ ਜਨਰਲ ਕਲਾਸ ਦੇ ਅੱਜ ਤੱਕ ਕਿੰਨੇ ਲੋਕਾਂ ਨੂੰ ਉਹਨਾਂ ਨੇ ਗਿਣਤੀ ਹੈ ਵੀ ਉਹਨਾਂ ਨੂੰ ਇਹਦਾ ਲਾਭ ਦਿੱਤਾ, ਕਿੰਨੇ ਲਾਭਪਾਤਰੀ ਆ, ਉਹ ਉਜਾਗਰ ਕਰੇ।
ਇਸੇ ਕਰਕੇ ਇਕੱਠੇ ਹੋਏ ਆ?
ਹਾਂ, ਇਸੇ ਕਰਕੇ ਵੀ ਇਕੱਠੇ ਹੋਏ ਬਹੁਤ।
ਜੀ ਨੇ ਖੱਤਰੀ ਸਮਾਜ ਨੂੰ ਇਕੱਠਾ ਕਰਨ ਲਈ ਉਪਰਾਲਾ ਕੀਤਾ ਹੈ, ਬਹੁਤ ਵਧੀਆ।
ਜੀ।
ਜੇ ਸਾਡਾ ਖੱਤਰੀ ਸਮਾਜ ਇਕੱਠਾ ਹੋ ਜਾਂਦਾ, ਆਉਣ ਵਾਲਾ ਟਾਈਮ 'ਚ ਸਰਕਾਰ ਖੱਤਰੀ ਸਮਾਜ ਨੂੰ ਪੁੱਛ ਕੇ ਬਣੂਗੀ।
ਜੀ, ਲੱਗਦਾ ਕਿ ਇਕੱਠਿਆਂ ਕਰਨਾ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਲੈ ਕੇ ਆਣਾ?
ਬਹੁਤ ਹਾਂਜੀ, ਬਿਲਕੁਲ ਲੈ ਕੇ ਆਵਾਂਗੇ। ਆ ਪੂਰੇ ਆਲ ਪੰਜਾਬ 'ਚੋਂ ਬੰਦੇ ਆਏ ਨੇ ਤੇ ਹੌਲੀ ਹੌਲੀ ਇਕੱਠ ਵਧੂ, ਸਾਡਾ ਖੱਤਰੀ ਸਮਾਜ ਅੱਗੇ ਵਧੂ।
ਹੋਰ ਕਿਹੜੇ ਕਿਹੜੇ ਵਿਸ਼ਿਆਂ ਤੇ ਅੱਜ ਗੱਲਬਾਤ ਹੋਈ?
ਬਸ ਆਹੀ, ਹਜੇ ਤਾਂ ਇਹੀ ਵਿਸ਼ਾ ਤੇ ਹੋਇਆ ਵੀ ਜਿਹੜਾ ਸਾਡੇ ਸਮਾਜ 'ਚ ਗਰੀਬ ਲੋਕ ਨੇ ਜਾਂ ਜਿਨ੍ਹਾਂ ਨਾਲ ਧੱਕਾ ਹੋ ਰਿਹਾ, ਉਹਨਾਂ ਦੇ ਨਾਲ ਖੜਾਂਗੇ। ਗਰੀਬ ਸਮਾਜ ਨੂੰ ਚੱਕ ਕੇ ਉੱਪਰ ਲਿਆਵਾਂਗੇ, ਆਪਣੇ ਖੱਤਰੀ ਗਰੀਬ ਸਮਾਜ ਨੂੰ, ਇਹਨਾਂ ਨੂੰ ਇਕਜੁੱਟ ਕਰਾਂਗੇ, ਫਿਰ ਸਾਡੀ।